ਆਇਆ ਨਹੀਂ ਜਾਂਦੀ, ਕੋਈ ਜੱਜਮੈਂਟ ਨਹੀਂ ਹੋਈ ਜੀ। ਪੂਰੀ ਫੁੱਲ ਸਪੀਡ ਤੇ, ਕੋਈ ਬ੍ਰੇਕ ਨਹੀਂ ਲੱਗੀ, ਵੜਦਾ ਹੀ ਚਲ ਗਿਆ ਥੱਲੇ, ਉਹ ਟਰਾਲੀ ਦੇ ਪਿਛਲੇ ਟਾਇਰ ਤੱਕ ਚਲ ਗਿਆ ਜੀ। ਉੱਥੋਂ ਫਿਰ ਗੱਡੀ ਪਲਟ ਕੇ ਉੱਧਰ ਚਲ ਗਈ।
ਸਾਲਾ ਕੀ ਕਾਗਜ਼ ਬਣਾਤਾ ਸਾਲੀ ਦਾ।
ਹੈ।
ਭਾਜੀ, ਕੀ ਨਾਮ ਆਪਣਾ ਜੀ?
ਜੋਗਾ ਸਿੰਘ ਹੈ ਜੀ।
ਉਹਦਾ ਜੀ, ਕਿੱਦਾਂ ਹੋਇਆ ਇਹ ਸਾਰਾ?
ਇਹ ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ, ਹੁਸ਼ਿਆਰਪੁਰ ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ। 25 ਬੰਦੇ ਸੀ, 25 30 ਜੀ। ਇਹਨੇ ਆਣ ਕੇ ਸਿੱਧੀ ਗੱਡੀ ਟਰੈਕਟਰ 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀੋਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ 7 7:30 ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ, ਪਤਾ ਜੀ?
ਇਹ ਲੋਕਲ ਫਗਵਾੜੇ ਦਾ ਹੀ, ਲਾਗੇ ਦਾ ਹੀ। ਹਾਂਜੀ।